ਤਕਲੀਫਾਂ ਆਉਣਗੀਆਂ, ਤੂੰ ਉਹਨਾਂ ਦੇ ਸਾਹਮਣੇ ਨਹੀਂ, ਉਹਨਾਂ ਤੋਂ ਉੱਪਰ ਖੜਾ ਹੋਈਂ। ਜੇ ਤੂੰ ਵੀ ਰੋਜ਼ ਰੱਬ ਨੂੰ ਪੁੱਛਦਾ ਏ, ਮੇਰੇ ਨਾਲ ਹੀ ਕਿਉਂ ਇੱਦਾਂ ਹੁੰਦਾ ਏ, ਤਾਂ ਇਹ ਵੀਡੀਓ ਤੇਰੇ ਲਈ ਰੱਬ ਦਾ ਜਵਾਬ ਹੈ। ਵੀਡੀਓ ਐਂਡ ਤੱਕ ਵੇਖੀਂ, ਤੇਰੀ ਸੋਚ ਬਦਲ ਜਾਵੇਗੀ। ਤੂੰ ਰੋਜ਼ ਰੋਂਦਾ ਏ ਤੇ ਸੋਚਦਾ ਏ, ਰੱਬ ਕਿਉਂ ਚੁੱਪ ਹੈ? ਪਰ ਰੱਬ ਦੀ ਚੁੱਪੀ ਕਦੇ ਵੀ ਇਨਕਾਰ ਨਹੀਂ ਹੁੰਦੀ। ਉਹ ਤੇਰਾ ਕਦੇ ਬੁਰਾ ਨਹੀਂ ਚਾਹੁੰਦਾ। ਉਹ ਤੇਰੀ ਅਰਦਾਸ ਸੁਣ ਰਿਹਾ ਹੈ ਤੇ ਕਹਿੰਦਾ, ਮੈਂ ਤੇਰੇ ਲਈ ਵੱਡੀ ਗੱਲਬਾਤ ਸੋਚੀ ਹੈ। ਰੱਬ ਕਦੇ ਵੀ ਤੈਨੂੰ ਤੋੜਦਾ ਨਹੀਂ ਵੇਖਣਾ ਚਾਹੁੰਦਾ, ਬਲਕਿ ਤੈਨੂੰ ਦੌੜਾਉਣਾ ਚਾਹੁੰਦਾ ਹੈ। ਪਰ ਦੌੜਨ ਤੋਂ ਪਹਿਲਾਂ ਸਬਰ ਹੋਣਾ ਲਾਜ਼ਮੀ ਹੈ। ਜੇ ਤੂੰ ਹਾਰ ਮੰਨ ਲੈਂਦਾ ਹੈ, ਉਹ ਜਿੱਤ ਲਿਆਉਣ ਲਈ ਤਿਆਰ ਹੁੰਦਾ ਹੈ। ਪਰ ਜੇ ਤੂੰ ਹੁਣ ਹੀ ਰੁਕ ਕੇ ਥੱਕ ਗਿਆ, ਤਾਂ ਤੂੰ ਆਪਣੀ ਕਹਾਣੀ ਅਧੂਰੀ ਛੱਡ ਦੇਵੇਂਗਾ। ਰੱਬ ਕਹਿੰਦਾ, ਤੂੰ ਆਪਣੀ ਤਕਦੀਰ ਆਪੇ ਲਿਖੇਗਾ, ਬਸ ਤੇਰੇ ਵਿੱਚ ਸਬਰ ਦੀ ਜ਼ਰੂਰਤ ਹੈ। ਤੂੰ ਸੋਚ ਰਿਹਾ ਹੋਵੇਂਗਾ, ਹਰ ਦਵਾਰ ਤਾਂ ਬੰਦ ਹੋ ਗਏ, ਪਰ ਰੱਬ ਤੈਨੂੰ ਉਹ ਰਾਸਤੇ ਤੇ ਲੈ ਕੇ ਜਾਣਾ ਚਾਹੁੰਦਾ ਹੈ ਜਿੱਥੇ ਤੇਰੀ ਸੋਚ ਵੀ ਨਹੀਂ ਜਾ ਸਕਦੀ। ਉਸ ਦਾ ਰੁਕ ਜਾਣਾ ਇਨਕਾਰ ਨਹੀਂ ਹੁੰਦਾ। ਜਿਸ ਵਕਤ ਤੂੰ ਥੱਕ ਕੇ ਰੁਕ ਜਾਂਦਾ ਹੈ, ਉਹ ਵਕਤ ਰੱਬ ਤੇਰੀ ਕਿਸਮਤ ਲਿਖ ਰਿਹਾ ਹੁੰਦਾ ਹੈ। ਉਹ ਤੈਨੂੰ ਅੱਜ ਰੁਕਾ ਰਿਹਾ ਹੈ ਕਿਉਂਕਿ ਕੱਲ੍ਹ ਤੈਨੂੰ ਉਡਾਉਣ ਵਾਲਾ ਹੈ। ਅੱਜ ਤੇਰਾ ਅੰਧੇਰਾ ਕੱਲ੍ਹ ਕੱਲ੍ਹ ਕਿਸ ਰੋਸ਼ਨੀ ਵਿੱਚ ਬਦਲ ਜਾਵੇਗਾ। ਜਿਹੜਾ ਰੱਬ ਤੇ ਭਰੋਸਾ ਰੱਖਦਾ ਹੈ, ਉਸ ਨੂੰ ਉੱਤੇ ਲੈ ਜਾਂਦਾ ਹੈ, ਯਾਨੀ ਉਸ ਨੂੰ ਤਰੱਕੀ ਦਿਲਵਾਉਂਦਾ ਹੈ। ਜਿੱਥੇ ਲੋਕਾਂ ਦੇ ਹੌਸਲੇ ਮੁੱਕ ਜਾਂਦੇ ਹਨ, ਸੱਚ ਜਾਣ, ਤੂੰ ਰੁਕਿਆ ਨਹੀਂ, ਤੂੰ ਤਿਆਰ ਕੀਤਾ ਜਾ ਰਿਹਾ ਹੈ। ਸਬਰ ਕਰਨਾ ਆਸਾਨ ਨਹੀਂ ਹੁੰਦਾ, ਪਰ ਜਦ ਤੂੰ ਰੱਬ ਤੇ ਭਰੋਸਾ ਰੱਖਦਾ ਏ ਤਾਂ ਤੇਰਾ ਸਬਰ ਤੇਰੀ ਕਾਮਯਾਬੀ ਬਣ ਜਾਂਦਾ ਏ। ਰੱਬ ਦੇ ਕੰਮ ਚੁੱਪ-ਚਾਪ ਹੁੰਦੇ ਨੇ, ਪਰ ਨਤੀਜਾ ਉਹਨਾਂ ਦੇ ਅਜਿਹੇ ਹੁੰਦੇ ਨੇ ਕਿ ਦੁਨੀਆ ਹਿੱਲ ਜਾਂਦੀ ਹੈ। ਇਸ ਲਈ ਸਬਰ ਰੱਖ, ਪਰ ਹਾਰ ਨਾ ਮੰਨ। ਰੱਬ ਤੇਰੇ ਲਈ ਕੁਝ ਚੰਗਾ ਹੀ ਸੋਚੇਗਾ, ਉਹ ਤੇਰੇ ਲਈ ਕਦੇ ਮਾੜਾ ਨਹੀਂ ਸੋਚੇਗਾ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਵਿੱਚ।